ਸਤਿਕਾਰਯੋਗ ਠਾਕੁਰ ਉਦੇ ਸਿੰਘ ਜੀ, ਆਪ ਜੀ ਨੂੰ ਬੇਨਤੀ ਕਰਨ ਲੱਗਾ, ਉਮੀਦ ਹੈ ਆਪ ਜੀ ਨੂੰ ਕੋਈ ਨਾ ਕੋਈ ਸੇਵਕ ਪਹੁੰਚਾ ਦੇਵੇਗਾ। ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ, ਇਸ ਕਰਕੇ ਨਹੀਂ ਕਿ ਅਸੀਂ ਤੁਹਾਨੂੰ ਸਤਿਗੁਰੂ ਸਮਝਦੇ ਹਾਂ, ਨਹੀਂ, ਇਸ ਕਰਕੇ ਕਿ ਆਪ ਜੀ ਮੇਰੇ ਭਰਾਤਾ ਹੋ, ਗੁਰੂ ਪੁੱਤਰ ਹੋ, ਇਸ ਕਰਕੇ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਪਿਆ। ਭੈਣੀ ਸਾਹਿਬ ਵਿੱਚ ਜਿੱਥੇ ਆਪ ਜੀ, ਆਪ ਜੀ ਦੇ ਸਾਥੀਆਂ ਨੇ ਕਬਜ਼ਾ ਕੀਤਾ ਹੋਇਆ, ਉਸ ਮੇਲੇ ਦਾ ਭੋਗ ਪੈ ਗਿਆ ਹੋਵੇਗਾ, ਨਹੀਂ ਤੇ ਪੈਣ ਵਾਲਾ ਹੈ। ਉੱਥੋਂ ਦਾ ਮੇਲਾ ਸਮਾਪਤ ਹੋ ਗਿਆ। ਉਹ ਮੇਲਾ ਵੀ ਨਾਮਧਾਰੀ ਸੰਗਤ ਦਾ ਸੀ, ਇਹ ਮੇਲਾ ਵੀ ਨਾਮਧਾਰੀ ਸੰਗਤ ਦਾ। ਆਪ ਜੀ ਨੂੰ ਬੇਨਤੀ ਹੈ, ਆਪ ਜੀ ਪੂਜ ਸਤਿਗੁਰੂ ਮਾਤਾ ਚੰਦ ਕੌਰ ਜੀ ਅਤੇ ਸੰਤ ਜਗਤਾਰ ਸਿੰਘ ਜੀ, ਬਾਕੀ ਸਾਰੇ ਪਰਿਵਾਰ ਨੂੰ ਲੈ ਕੇ ਇੱਥੇ ਆਓ, ਸਾਰੀ ਸੰਗਤ ਨੂੰ ਲੈ ਆਓ, ਇੱਥੇ ਆ ਕੇ ਦਰਸ਼ਨ ਦਿਓ। ਸਾਨੂੰ ਇੱਥੇ ਜਿੰਨੀ ਸੰਗਤ ਬੈਠੀ ਹੈ, ਸਾਨੂੰ ਆਪ ਜੀ ਤੋਂ, ਆਪ ਜੀ ਦੇ ਦਰਸ਼ਨਾਂ ਤੋਂ ਕੋਈ ਖਤਰਾ ਨਹੀਂ, ਨਾ ਕਿਸੇ ਚੀਜ਼ ਦੇ ਇੱਥੋਂ ਖੁੱਸਣ ਦਾ ਖਤਰਾ ਹੈ। ਆਪ ਜੀ ਦੇ ਕੋਲ ਕਿਸੇ ਪਦਵੀ ਦਾ ਕਬਜ਼ਾ ਹੋਵੇਗਾ, ਕਿਸੇ ਜਾਇਦਾਦ ਦਾ ਕਬਜ਼ਾ ਹੋਵੇਗਾ। ਜਿਹੜੀ ਸੰਗਤ ਇੱਥੇ ਬੈਠੀ ਹੈ, ਇਹ ਸੰਗਤ ਕੋਲ ਸਿੱਖੀ ਹੈ, ਸ਼ਰਧਾ ਹੈ, ਇਹ ਚੀਜ਼ ਕੋਈ ਵੀ ਖੋਹ ਨਹੀਂ ਸਕਦਾ। ਇਸ ਕਰਕੇ ਸਾਨੂੰ ਕੋਈ ਖਤਰਾ ਨਹੀਂ ਕਿ ਸਾਡੇ ਤੋਂ ਕੋਈ ਖੋਹ ਕੇ ਕੁਝ ਲੈ ਜਾਵੇਗਾ, ਕੋਈ ਕਬਜ਼ਾ ਲੈ ਜਾਵੇਗਾ, ਕਿਉਂਕਿ ਸਾਡੇ, ਖਾਸ ਕਰਕੇ ਮੇਰੇ ਭੈਣੀ ਸਾਹਿਬ ਆਉਣ ਤੇ ਆਪ ਜੀ ਨੂੰ ਡਰ ਹੈ ਕਿ ਇੱਥੇ ਕਬਜ਼ਾ ਕਰ ਲੈਣਗੇ। ਸਾਡੇ ਚੋਂ ਤਾਂ ਕਿਸੇ ਦੀ ਕਬਜ਼ਾ ਕਰਨ ਦੀ ਕੋਈ ਇੱਛਾ ਨਹੀਂ, ਪਰ ਨਾ ਤੁਹਾਡੇ ਤੋਂ, ਸਾਡਾ ਤੁਹਾਡੇ ਤੋਂ ਕੁਝ ਖੋਹਣ ਦੀ ਵੀ ਕੋਈ ਇੱਛਾ ਨਹੀਂ। ਚਲੋ, ਤੁਹਾਡਾ ਡਰ ਤੁਹਾਨੂੰ ਮੁਬਾਰਕ, ਅਸੀਂ ਫੇਰ ਵੀ ਤੁਹਾਨੂੰ ਬੇਨਤੀ ਕਰਦੇ ਹਾਂ, ਸਾਰੀ ਸੰਗਤ ਹੀ ਬੇਨਤੀ ਕਰਦੇ ਹਾਂ, ਮੈਂ ਵਿਸ਼ੇਸ਼ ਰੂਪ ਚ ਕਰਦਾ ਕਿ ਆਪ ਜੀ ਇੱਥੇ ਦਰਸ਼ਨ ਦਿਓ ਤਾਂ ਕਿ ਪੰਥ ਇਕੱਠਾ ਹੋ ਜਾਵੇ। ਸਾਨੂੰ ਆਪ ਜੀ ਦੇ ਦਰਸ਼ਨਾਂ ਤੋਂ ਖਤਰਾ ਨਹੀਂ। ਕਿਉਂ? ਕਿਉਂ ਨਹੀਂ ਖਤਰਾ? ਕਿਉਂਕਿ ਇਹ ਜਿੰਨੀ ਸੰਗਤ ਇੱਥੇ ਬੈਠੀ ਹੈ, ਇਹ ਸਾਰੇ ਸਤਿਗੁਰੂ ਜਗਜੀਤ ਸਿੰਘ ਜੀ ਦੇ ਸਿੱਖ ਨੇ। ਅਸੀਂ ਸਾਰੇ ਸਤਿਗੁਰੂ ਨਾਨਕ ਦੇਵ ਜੀ ਦੇ ਸਿੱਖ ਹਾਂ। ਅਤੇ ਜੋ ਸ਼ਬਦ ਸਾਰਿਆਂ ਨੇ ਆਪ ਜੀ ਨੇ ਸੁਣਿਆ, ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਇਸ ਸੰਗਤ ਨੂੰ ਨਰਕ ਦਾ ਡਰ ਤੇ ਕੀ, ਇਹਨਾਂ ਨੂੰ ਸੁਰਗ ਦਾ ਵੀ ਡਰ ਨਹੀਂ ਹੈਗਾ।
ਇਹ ਸੰਗਤ ਨੂੰ ਨਰਕ ਦਾ ਤੇ ਕੀ ਸੁਰਗ ਦਾ ਵੀ ਡਰ ਨਹੀਂ, ਕਿਉਂਕਿ ਨਾ ਨਰਕ 'ਚ ਜਾਣਾ, ਨਾ ਸੁਰਗ 'ਚ ਜਾਣਾ। ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨੀਂ ਲੱਗੇ ਆਂ, ਸਾਡਾ ਜਨਮ ਮਰਨ ਕੱਟਿਆ ਗਿਆ, ਕੋਈ ਚਿੰਤਾ ਨਹੀਂ।
ਧੰਨ ਸਤਿਗੁਰੂ ਦਲੀਪ ਸਿੰਘ ਜੀ, ਧੰਨ ਸਤਿਗੁਰੂ ਦਲੀਪ ਸਿੰਘ ਜੀ, ਧੰਨ ਸਤਿਗੁਰੂ ਦਲੀਪ ਸਿੰਘ ਜੀ।
ਸਾਧ ਸ੍ਰੀ ਠਾਕੁਰ ਜੀ, ਆਪ ਜੀ ਇੱਥੇ ਦਰਸ਼ਨ ਦਿਓ, ਕਿਉਂਕਿ ਆਪ ਜੀ ਨੂੰ ਮਾਇਆ ਦੀ ਵੀ ਲੋੜ ਹੈ, ਵੋਟਾਂ ਦੀ ਵੀ ਲੋੜ ਹੈ। ਜੇ ਇਹ ਸਾਰੀ ਸੰਗਤ ਆਪ ਜੀ ਦੇ ਨਾਲ ਹੋਏਗੀ, ਆਪ ਜੀ ਦੀ ਸ਼ਾਨ ਵਧੇਗੀ, ਨਾਮਧਾਰੀ ਪੰਥ ਦੀ ਸ਼ਾਨ ਵਧੇਗੀ। ਸਾਡਾ ਕੁਛ ਨਹੀਂ ਘਟਦਾ। ਸਰਕਾਰੇ ਦਰਬਾਰੇ, ਭਾਵੇਂ ਅਕਾਲੀ ਸਰਕਾਰ ਹੋਵੇ, ਕਾਂਗਰਸ ਹੋਵੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਚੰਗਾ ਵੱਡਾ ਵਿਖਾਵਾ ਚਾਹੀਦਾ ਵੋਟਾਂ ਦਾ। ਤੇ ਜਦੋਂ ਆਹ ਸਾਰੀ ਸੰਗਤ ਵੀ ਆਪ ਜੀ ਦੇ ਨਾਲ ਹੋਏਗੀ, ਆਪ ਜੀ ਦੀ ਸ਼ਾਨ ਵਧੇਗੀ, ਘਟਦੀ ਨਹੀਂ, ਅਤੇ ਪੰਥ ਦੀ ਵੀ ਸ਼ਾਨ ਵਧੇਗੀ। ਇਸ ਕਰਕੇ ਆਪ ਜੀ ਨੂੰ ਫੇਰ ਬੇਨਤੀ ਹੈ ਕਿ ਆਪ ਜੀ ਕਿਰਪਾ ਕਰੋ, ਇੱਥੇ ਦਰਸ਼ਨ ਦਿਓ। ਰਹੀ ਗੱਲ ਬੇਮੁਖਾਂ ਦੇ ਮੱਥੇ ਲੱਗਣ ਤੋਂ ਡਰਨ ਦੀ, ਆਪ ਜੀ ਦੇ ਵੀ ਬਚਨ ਨੇ ਕਿ ਬੇਮੁਖਾਂ ਦੇ ਮੱਥੇ ਨਾ ਲੱਗੋ, ਸ਼ੇਰ ਦੇ ਸਾਹਮਣੇ ਜਾ ਕੇ ਮਰ ਜਾਓ। ਆਪ ਜੀ ਦੇ ਸੇਵਕ ਵੀ ਇਹਨਾਂ ਵਿਚਾਰਾਂ ਦੇ ਹੀ ਨੇ। ਸੋ ਗੱਲ ਤੇ ਬੜੀ ਵਧੀਆ ਹੈ, ਪਰ ਮੁਸ਼ਕਲ ਇਹ ਹੈ ਕਿ ਜਦੋਂ ਆਪ ਜੀ ਬੇਬੇ ਦਲੀਪ ਕੌਰ ਜੀ ਦੇ ਕੋਲ ਚਲੇ ਜਾਂਦੇ ਹੋ, ਉਦੋਂ ਬੜੀ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਜੇ ਬੇਬੇ ਦਲੀਪ ਕੌਰ ਜੀ ਬੇਮੁਖ ਨਹੀਂ, ਤੇ ਫੇਰ ਮਾਤਾ ਜੀ ਨੂੰ ਉਹਨਾਂ ਕੋਲ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਬੇਬੇ ਦਲੀਪ ਕੌਰ ਜੀ ਨੂੰ ਭੈਣੀ ਸਾਹਿਬ ਕਿਉਂ ਨਹੀਂ ਆਉਣ ਦਿੱਤਾ ਜਾਂਦਾ? ਤੇ ਜੇ ਬੇਬੇ ਦਲੀਪ ਕੌਰ ਜੀ ਬੇਮੁਖ ਨੇ ਤੇ ਆਪ ਜੀ ਉੱਥੇ ਕਿਉਂ ਜਾਂਦੇ ਹੋ? ਇਸ ਕਰਕੇ ਬੇਮੁਖ ਕੌਣ ਹੈ, ਕੌਣ ਨਹੀਂ, ਇਹ ਫਤਵਾ ਸਾਨੂੰ ਕੋਈ ਨਹੀਂ ਦੇ ਸਕਦਾ। ਅਸੀਂ ਗੁਰੂ ਕੇ ਸਿੱਖ ਹਾਂ, ਉਹ ਹੈਗੇ ਹੀ ਆਂ, ਸਾਨੂੰ ਕੋਈ ਸਿੱਖੀ ਤੋਂ ਖਾਰਜ ਨਹੀਂ ਕਰ ਸਕਦਾ। ਸੋ ਠਾਕੁਰ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਬਹੁਤ ਨਿਮਰਤਾ ਸਹਿਤ ਆਪ ਜੀ ਇੱਥੇ ਦਰਸ਼ਨ ਦਿਓ, ਆਪ ਜੀ ਦੀ ਸ਼ਾਨ ਵਧੇਗੀ, ਨਾਮਧਾਰੀ ਪੰਥ ਦੀ ਸ਼ਾਨ ਵਧੇਗੀ, ਪੰਥ ਇਕੱਠਾ ਹੋ ਜਾਵੇਗਾ। ਜੋ ਖਿੱਚੋਤਾਣ, ਖਰਚੇ, ਤਣਾਅ ਬਣੇ ਹੋਏ ਨੇ ਸੰਗਤ ਦੇ ਆਪਸ ਵਿੱਚ, ਉਹ ਸਾਰੇ ਸਮਾਪਤ ਹੋ ਜਾਣਗੇ, ਕਿਉਂਕਿ ਜਿਹੜੀ ਸੰਗਤ ਇੱਥੇ ਬੈਠੀ ਹੈ, ਇਹਨਾਂ ਦੇ ਹੀ ਭੈਣ ਭਣੋਈਏ ਸਾਲੇ ਉਧਰ ਤੁਹਾਡੇ ਕੋਲ ਵੀ ਬੈਠੇ ਨੇ, ਸਭ ਦੇ ਘਰਾਂ 'ਚ ਲੜਾਈਆਂ ਪਈਆਂ ਨੇ। ਇਹ ਸਾਰਾ ਕੁਝ ਸਮਾਪਤ ਹੋ ਜਾਏਗਾ, ਆਪਸੀ ਮੁਕੱਦਮੇ ਸਮਾਪਤ ਹੋ ਜਾਣਗੇ, ਪੰਥ ਪ੍ਰਫੁੱਲਿਤ ਹੋਵੇਗਾ। ਅਤੇ ਅਖੀਰਲੀ ਗੱਲ ਜਿਹੜੀ ਕਿ ਆਪ ਜੀ ਅਤੇ ਆਪ ਜੀ ਦੇ ਸਾਰੇ ਪੰਥ ਦੋਖੀ ਆਗੂਆਂ ਵਾਸਤੇ ਬਹੁਤ ਜ਼ਰੂਰੀ ਸਮਝਣ ਦੀ ਲੋੜ ਏ। ਇੱਥੇ ਜਿਹੜੀ ਸੰਗਤ ਬੈਠੀ ਹੈ, ਇਹਨਾਂ ਦੇ ਵਿੱਚ ਕੁਝ ਸਰੀਰ ਉਹ ਨੇ ਜਿਹੜੇ ਕਿਰਤੀ ਨੇ, ਭਜਨ ਬਾਣੀ ਕਰਦੇ ਨੇ, ਕੀਰਤਨ ਕਰਦੇ ਨੇ, ਦਿਲੋਂ ਸੱਚੇ ਸ਼ਰਧਾਲੂ ਨੇ। ਇਹ ਸਿੱਖ ਜਿਹੜੇ ਨੇ, ਇਹ ਰਾਜੇ ਜਨਕ ਤੋਂ, ਕਬੀਰ ਜੀ ਤੋਂ ਘੱਟ ਨਹੀਂ ਹੈਗੇ। ਇਹ ਰਾਜੇ ਜਨਕ ਅਤੇ ਕਬੀਰ ਜੀ ਤੋਂ ਘੱਟ ਨਹੀਂ ਹੈਗੇ। ਸੋ ਆਪ ਜੀ ਅਤੇ ਆਪ ਜੀ ਦੇ ਪੰਥ ਦੋਖੀ ਆਗੂ ਜਿਹੜੇ ਪੰਥ ਪਾੜਨ ਦੀ ਨੀਤੀ ਰੱਖਦੇ ਨੇ ਅਤੇ ਵੱਖਰੀ ਵੱਖਰੀ ਤਰ੍ਹਾਂ ਪੰਥ ਦਾ ਨੁਕਸਾਨ ਕਰਕੇ ਆਪਣੇ ਘਰ ਭਰ ਰਹੇ ਨੇ, ਉਹ ਸਾਰੇ ਜਦੋਂ ਇੱਥੇ ਆ ਕੇ ਰਾਜੇ ਜਨਕ ਵਰਗੇ ਇਹਨਾਂ ਸਿੱਖਾਂ ਦੇ ਦਰਸ਼ਨ ਕਰਨਗੇ, ਉਹ ਬਚ ਜਾਣਗੇ, ਉਹਨਾਂ ਦੀ ਮੁਕਤੀ ਹੋ ਜਾਏਗੀ, ਉਹਨਾਂ ਦਾ ਉਧਾਰ ਹੋ ਜਾਏਗਾ। ਇਸ ਕਰਕੇ ਵੀ ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਇੱਥੇ ਆ ਕੇ ਦਰਸ਼ਨ ਦਿਓ ਔਰ ਖਾਸ ਕਰਕੇ ਆਪਣੇ ਪੰਥ ਪਾੜੂ ਚੁਗਲਖੋਰ ਆਗੂਆਂ ਸਾਰਿਆਂ ਨੂੰ ਨਾਲ ਲੈ ਕੇ ਆਓ, ਉਹਨਾਂ ਦਾ ਵੀ ਉਧਾਰ ਹੋ ਜਾਵੇ। ਬਾਕੀ ਅਖੀਰ ਦੀ ਇੱਕ ਹੋਰ ਛੋਟੀ ਜਿਹੀ ਗੱਲ, ਜਿਹੜੇ ਗੁਰਸਿੱਖ ਇੰਨੀ ਉੱਚੀ ਬਿਰਤੀ ਵਾਲੇ ਨੇ, ਜਿਨ੍ਹਾਂ ਵਾਸਤੇ ਮੈਂ ਕਹਿ ਸਕਦਾ ਕਿ ਰਾਜੇ ਜਨਕ ਵਰਗੇ ਨੇ, ਉਹਨਾਂ ਨੂੰ ਨਰਕ ਸੁਰਗ ਦੀ ਤੇ ਕੋਈ ਗੱਲ ਹੀ ਨਹੀਂ। ਉਹ ਤੇ ਜਿਹੜੇ ਨਰਕ ਵਿੱਚ ਵੀ ਜਾਣਗੇ, ਉਹ ਨਰਕ ਨੂੰ ਖਾਲੀ ਕਰਾ ਕੇ ਲੈ ਜਾਣਗੇ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਲੈ ਜਾਣਗੇ। ਸੋ ਆਪ ਜੀ ਕਿਰਪਾ ਕਰੋ, ਸੰਤ ਜਗਤਾਰ ਸਿੰਘ ਜੀ, ਆਪ ਜੀ ਦੇ ਹੁਕਮ ਅਨੁਸਾਰ ਠਾਕੁਰ ਉਦੇ ਸਿੰਘ ਜੀ ਚੱਲਦੇ ਨੇ। ਆਪ ਜੀ ਨੂੰ ਵੀ ਬੇਨਤੀ ਹੈ, ਆਪ ਜੀ ਵੀ ਆਓ ਸਾਰੇ ਪਰਿਵਾਰ ਸਮੇਤ ਅਤੇ ਮਾਤਾ ਜੀ ਵੀ ਦਰਸ਼ਨ ਦੇਣ ਇੱਥੇ ਆਓ। ਇਹ ਮੇਲਾ, ਇਹ ਮੁਕੇਰੀਆਂ, ਨਾਮਧਾਰੀ ਸੰਗਤ, ਇਹ ਸਾਰੀ ਮਾਤਾ ਜੀ ਦੀ ਸੇਵਕ ਹੈ ਔਰ ਆਪ ਜੀ ਦਾ ਵੀ ਸਤਿਕਾਰ ਕਰਾਂਗੇ। ਕਿਰਪਾ ਕਰੋ, ਇੱਥੇ ਆ ਕੇ ਦਰਸ਼ਨ ਦਿਓ। ਜੇ ਲੋੜ ਹੈ ਤੇ ਅਸੀਂ ਇੱਥੋਂ ਹਵਾਈ ਜਹਾਜ਼ ਭੇਜ ਦਿੰਦੇ ਹਾਂ। ਪੜ੍ਹੋ ਸ਼ਬਦ ਇੱਕ ਵਾਰ ਫਿਰ।
ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ।